ਸਿੱਖ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਪ੍ਰਸਿੱਧ ਛੇ ਰੋਜਾ ਕੌਮੀ ਤਿਹਾਰ ਜਿਸ ਦਾ ਆਗਾਜ਼ ਭਰਾਤਨ ਨਗਾਰੇ ਵਜਾਉਣ ਤੋਂ ਆਵਾਜ਼ ਹੋ ਚੁੱਕਾ ਹੈ ਉੱਥੇ ਹੀ ਖਾਲਸੇ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ ਦੇ ਮਨਮੋਹਕ ਤੁਸੀਂ ਦ੍ਰਿਸ਼ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਖਤ shri ਕੇਸਕਰ ਸਾਹਿਬ ਦੀ ਸੁੰਦਰ ਇਮਾਰਤ ਨੂੰ ਰੰਗ ਰੋਗਨ ਤੋਂ ਬਾਅਦ ਕਿਸ ਤਰ੍ਹਾਂ ਰਸਨੋਇਆ ਗਿਆ ਹੈ ਸਭ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਤਖਤ shri ਕੇਸਕਰ ਸਾਹਿਬ ਵਿਖੇ ਹੋਈ ਸੁੰਦਰ ਲਾਈਟਿੰਗ ਜਿਸ ਦਾ ਦੀਪਮਾਲਾ ਵੀ ਕਹੀ ਜਾ ਸਕਦੀ ਹੈ ਜੋ ਕਿ ਵਕ ਵਕ ਰੰਗਾਂ ਦੇ ਵਿੱਚ ਰੰਗੀ ਹੋਈ ਧਰਤੀ ਥਾਲਸੀ ਦੀ ਧਰਤੀ ਇਸ ਵੇਲੇ ਨਜ਼ਰ ਆ ਰਹੀ ਹੈ ਤੇ ਰਾਤ ਦੇ ਮਨਮੋਹਕ ਦ੍ਰਿਸ਼ ਜੋ ਕਿ ਖਿੱਚ ਦਾ ਕੇਂਦਰ ਬਣੇ ਹੋਏ ਨੇ ਕਿਉਂਕਿ LED ਲਾਈਟਾਂ ਜੋ ਹੈ ਉਹ ਕਿਤੇ ਨਾ ਕਿਤੇ ਸੁੰਦਰ ਇਮਾਰਤ ਨੂੰ ਚਾਰ ਚੰਨ ਲਗਾਉ ਰਹੀਆਂ ਨੇ ਉੱਥੇ ਹੀ ਦੂਜੇ ਪਾਸੇ ਸ਼੍ਰੀ ਅਨੰਦਪੁਰ ਸਾਹਿਬ ਦੇ ਮੇਨ ਰੋਡ ਦੀ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਮੇਨ ਰੋਡ ਤੇ LED ਰੰਗ ਬਰੰਗੀਆਂ ਲਾਈਟਾਂ ਖੰਭਿਆਂ ਦੇ ਉੱਤੇ ਲਗਾਈਆਂ ਗਈਆਂ ਨੇ ਤਾਂਕਿ ਸੰਗਤ ਦੇ ਜ਼ਿਲ੍ਹਾ ਦੇ ਵਿੱਚ ਕਿਤੇ ਇੱਕ ਖਿੱਚ ਦਾ ਕੇਂਦਰ ਬਣੇ ਅਤੇ ਇਸ ਦੇ ਨਾਲ ਹੀ ਸਰਕਾਰੀ ਇਮਾਰਤਾਂ ਤੇ ਵੀ ਇਹ ਲਾਈਟਿੰਗ ਕੀਤੀ ਗਈ ਹੈ ਜਿਸ ਤਰ੍ਹਾਂ ਇਹ ਲਾਈਟਿੰਗ ਹੋਈ ਹੋਈ ਹੈ ਉਸ ਦੇ ਵਿੱਚ ਹੀ ਸਤਨਾਮ ਵਾਹਿਗੁਰੂ ਦਾ ਜਿੱਥੇ ਸ਼ਬਦ ਲਿਖੇ ਹੋਏ ਨੇ ਤੇ ਲੱਖ ਲੱਖ ਵਧਾਈਆਂ ਵੀ ਉੱਥੇ ਦਿੱਤੀਆਂ ਗਈਆਂ ਨੇ ਤੇ ਕਿਤੇ ਨਾ ਕਿਤੇ ਆਉਣ ਵਾਲੀ ਸੰਗਤ ਨੂੰ ਪਿਲਾ ਦੇ ਵਿੱਚ ਇੱਕ ਖਿੱਚ ਦਾ ਕੇਂਦਰ ਤਾਂ ਬਣੇਗੀ ਹੀ ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਲੇ ਮਹੱਲੇ ਦਾ ਜੋ ਵਧਾਈਆਂ ਨੇ ਉਹ ਵੀ ਬੋਰਡ ਲਗਾਇਆ ਹੋਇਆ ਹੈ ਦੱਸ ਦਈਏ ਕਿ ਜਦੋਂ ਇਸ ਜਗ੍ਹਾ ਤੋਂ ਮਹੱਲਾ ਨਿਕਲੇਗਾ ਮਹੱਲਾ ਜੋ 15 ਮਾਰਚ ਨੂੰ ਨਿਕਲੇਗਾ ਉੱਥੇ ਹੀ ਇਸ ਸਥਾਨ ਤੇ ਹੀ ਘੋੜਸਵਾਰ ਜੋ ਨੇ ਇਸ ਸਥਾਨ ਤੇ ਗੱਤਕੇ ਦੇ ਜੋਹਰ ਵੀ ਵੇਖਣ ਨੂੰ ਮਿਲਣਗੇ ਸੁੰਦਰ ਲਾਈਟਾਂ ਜਾਂ ਮਨਮੋਹਕ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਉੱਥੇ ਹੀ ਬਾਜ਼ਾਰ ਜੋ ਨੇ ਉਹ ਬਹੁਤ ਵਧੀਆ ਢੰਗ ਨਾਲ ਸਜਾਏ ਗਏ ਨੇ ਜੇਕਰ ਮਾਰਕੀਟ ਦੀ ਗੱਲ ਕੀਤੀ ਜਾਵੇ ਜਾਂ ਦੁਕਾਨਾਂ ਦੀ ਤਾਂ ਜ਼ਰੂਰਤ ਜੋ ਸੰਗਤ ਦੀ ਜ਼ਰੂਰਤ ਹੁੰਦੀ ਹੈ ਉਹ ਵਾਲੇ ਸਮਾਨ ਜੋ ਹੈ ਉਹ ਬਹੁਤ ਵਧੀਆ ਢੰਗ ਦੇ ਨਾਲ ਸਜਾਏ ਗਏ ਨੇ ਤਾਂ ਕਿਤੇ ਨਾ ਕਿਤੇ ਬਹੁਤ ਵਧੀਆ ਜੋ ਹੈ oprala ਇਹ ਕੀਤਾ ਗਿਆ ਭਾਜੀ ਕੇਸਕਰ ਸਾਹਿਬ ਨੂੰ ਦੇਖੋ ਤੁਹਾਡੇ ਸਾਹਮਣੇ ਹੈ ਲਾਈਟਿੰਗ ਕਿੰਨੀ ਸੋਹਣੀ ਹੋਈ ਵੀ ਹੈ ਲੋਕ ਦੇਖ ਰਿਹਾ ਬਹੁਤ ਜ਼ਿਆਦਾ ਖੁਸ਼ ਹੋ ਰਿਹਾ ਹੈ ਲਾਈਟਿੰਗ ਜਿੰਨੀ ਸੋਹਣੀ ਹੋ ਰਹੀ ਹੈ ਉਹਨੇ ਸੋਹਣੇ ਸੰਗਤ ਆ ਰਹੀ ਹੈ ਬੜੇ ਪਿਆਰ ਨਾਲ ਦਰਸ਼ਨ ਕਰ ਰਹੀ ਐ ਸਮਾਨ ਖਰੀਦ ਰਹੀ ਐ ਠੀਕ ਐ ਮੇਲੇ ਦਾ ਆਨੰਦ ਮਾਣਦੀ ਐ ਮਹਾਰਾਜ ਦੇ ਗੁਣਗਾਰ ਕਰ ਰਹੀ ਐ ਬਾਜ਼ਾਰਾ ਚ ਕਿੰਨੀ ਕੀ ਰੌਣਕ ਹੈ ਜੀ ਬਾਜ਼ਾਰ ਚ ਤੁਸੀਂ ਭਾਈ ਦੇਖ ਰਹੇ ਹੋ ਫੁੱਲ ਰੌਣਕ ਹੈ ਜੀ ਸਰਦਾਲੂ ਬਹੁਤ ਦੂਰ ਦੂਰ ਤੋਂ ਆਏ ਆ ਹਾਂਜੀ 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 ਭਾਜੀ ਬਿਲਕੁਲ ਤੁਸੀਂ ਦੇਖ ਰਹੇ ਹੋ ਇੱਥੇ ਕਿੰਨੀ ਭੀੜ ਹੈ ਜਿਹੜਾ ਵੀ ਸਰਦਾਲੂ ਆ ਰਿਹਾ ਮਹਾਰਾਜ ਜੀ ਆਪਣੇ ਗੁਰਦੁਆਰ ਸਾਹਿਬ ਦੀ ਵੀਡੀਓ ਬਣਾ ਕੇ ਨਰਤੇ ਪਾਰੀ ਐ ਜੀ ਹਾਂਜੀ ਅਸੀਂ ਆਪਣੇ ਹਿਸਾਬ ਨਾਲ ਜਿਨ੍ਹਾਂ ਨੂੰ ਜੇ ਜੋ ਚੀਜ਼ ਦੀ ਲੋੜ ਹੈ ਪ੍ਰਸ਼ਾਦ ਦੀ ਜਾਂ ਸਮਾਨ ਦੀ ਬੱਚਿਆਂ ਦੇ ਖਡਾਉਣੇ ਵਗੈਰਾ ਆਪਣੇ ਹਿਸਾਬ ਨਾਲ ਲਈ ਜਾਂਦੇ ਨੇ ਭਾਈ ਬੱਚਿਆਂ ਵਾਸਤੇ ਟੋਟਲ ਹੀ ਖਡਾਉਣੇ ਰੱਖੇ ਹੋਏ ਆ ਜੀ ਛੋਟੇ ਤੇ ਵੱਡੇ ਤੱਕ ਤੇ ਬਜ਼ੁਰਗਾਂ ਵਾਸਤੇ ਆਪਣੀਆਂ ਤਲਵਾਰਾਂ ਆ ਜੀ ਪਛੈਰੀ ਆ ਜੀ ਆਪਣਾ ਗੱਡੀ 'ਤੇ ਟੰਗਣ ਵਾਲੇ ਸਮਾਨ ਹੈ ਤੇ ਫੈਂਸੀ ਆਰਮ ਲੈਡੀਆਂ ਵਾਸਤੇ ਫਾਰਸ ਹੈ ਕੜਾ ਹੈ ਠੀਕ ਹੈ ਜੀ ਚੂੜੀਆਂ ਹੈ ਤੁਸੀਂ ਦੇਖ ਰਹੇ ਹੋ ਸਾਰੀ ਆਟਮ ਪਈ ਹੈ ਆਪਣੇ ਪਾਸ